ਮਾਰਨਿੰਗ ਐਵਰੀਵਨ, ਮੈਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟ ਫਤੂਹੀ ਤੋਂ। ਅੱਜ ਇੰਟਰਨੈਸ਼ਨਲ ਯੋਗਾ ਡੇ, ਜੋ ਕਿ ਪੂਰੇ ਵਿਸ਼ਵ ਭਰ ਦੇ ਵਿੱਚ ਮਨਾਇਆ ਜਾ ਰਿਹਾ। ਯੋਗ ਦਾ ਮਤਲਬ ਹੁੰਦਾ ਆਤਮਾ ਤੇ ਪਰਮਾਤਮਾ ਦਾ ਮੇਲ, ਔਰ ਇਹਦੇ ਵਿੱਚ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਆਪਣੇ ਆਪ ਦੇ ਵਿੱਚੋਂ ਲੱਭਣਾ। ਜੋ ਬ੍ਰਹਮੰਡੇ ਸੋ ਪਿੰਡੇ, ਜੋ ਖੋਜੇ ਸੋ ਪਾਏ, ਜਿੱਦਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਆਲਰੇਡੀ ਦਰਜ ਹੈ। ਯੋਗ ਸਾਨੂੰ ਆਪਣੇ ਆਪ ਦੇ ਨਾਲ ਮਿਲਾਉਂਦਾ। ਅਗਰ ਅਸੀਂ ਆਪ ਠੀਕ ਹੋਵਾਂਗੇ ਤਾਂ ਹੀ ਅਸੀਂ ਵਧੀਆ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਚੱਲ ਸਕਦੇ ਹਾਂ ਔਰ ਸਾਡੀ ਜਿਹੜੀ ਕਾਇਆ ਹੈ, ਜੋ ਸਾਡਾ ਸਰੀਰ ਹੈ, ਇਹ ਨਿਰੋਗ ਰਹਿ ਸਕਦਾ, ਜਿਹਦੇ ਵਿੱਚ ਅਸੀਂ ਬਹੁਤ ਸਾਰੇ ਰੋਗ ਐਦਾਂ ਦੇ ਆ, ਅਗਰ ਜਿਹੜਾ ਬੰਦਾ ਯੋਗਾ ਕਰਦਾ ਤੇ ਉਹ ਵੈਸੇ ਹੀ ਲਾਗੇ ਨਹੀਂ ਆਉਂਦੇ। ਸੋ ਮੈਂ ਤਾਂ ਇਹੀ ਕਹੂੰਗਾ ਸਾਰਿਆਂ ਨੂੰ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਕਰੀਬਨ ਦਿਨ ਦੇ ਵਿੱਚ ਇੱਕ ਵਾਰ ਟਾਈਮ ਜ਼ਰੂਰ ਕੱਢੋ ਕਿ ਸਾਰੇ ਦੇ ਸਾਰੇ ਯੋਗਾ ਕਰਨ, ਜਿਸ ਦੇ ਵਿੱਚ ਕਿ ਅਸੀਂ ਬਿਮਾਰੀਆਂ ਤੋਂ, ਡਿਸੀਜ਼ਸ ਤੋਂ ਦੂਰ ਰਹਿ ਸਕੀਏ, ਟੈਨਸ਼ਨਾਂ ਤੋਂ। ਔਰ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਵੱਡਾ ਹੈਗਾ ਕਿ ਡਿਪਰੈਸ਼ਨ ਹੈ, ਫੈਟ ਹੈ, ਜਿਨ੍ਹਾਂ ਤੋਂ ਅਸੀਂ ਦੂਰ, ਕੋਸਾਂ ਦੂਰ ਰਹਿ ਸਕਦੇ ਹਾਂ। ਡਿਪਰੈਸ਼ਨ ਜਿਹੜਾ ਹੈਗਾ, ਇਹ ਵੀ ਇੱਕ ਸਾਰੀਆਂ ਬਿਮਾਰੀਆਂ ਦੀ ਇੱਕ ਜੜ੍ਹ ਹੈ ਅੱਜ ਦੀ ਡੇਟ ਦੇ ਵਿੱਚ। ਖਾਸ ਕਰਕੇ ਫੈਟ ਦੀ ਜੇ ਗੱਲ ਲੈ ਲਈਏ, ਫੈਟ ਵੀ ਸਾਡੀਆਂ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ। ਉਹ ਤੇ ਕੰਟਰੋਲ ਕਰਨ ਵਾਸਤੇ ਅਸੀਂ ਦਵਾਈਆਂ ਦੇ ਵੱਸ ਪੈਣ ਦੀ ਬਜਾਏ ਅਗਰ ਅਸੀਂ ਯੋਗਾ ਕਰਦੇ ਹਾਂ, ਯੋਗਾ ਦੇ ਨਾਲ ਅਸੀਂ ਆਪਣੇ ਸਰੀਰ ਨੂੰ ਫਿਟ ਰੱਖ ਸਕਦੇ ਹਾਂ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਜਿਹੜਾ ਸਰੀਰ ਹੈ ਚੁਸਤ ਤੇ ਚੁਸਤ ਰਵੇ ਔਰ ਆਪਣੇ ਐਕਟਿਵ ਰਵੇ, ਜਿਸ ਦੇ ਨਾਲ ਕੀ ਹੈ ਕਿ ਆਉਣ ਵਾਲੀਆਂ ਜਿੰਨੀਆਂ ਵੀ ਐਕਟੀਵਿਟੀਜ਼ ਹੈਗੀਆਂ ਅਸੀਂ ਆਪਣਾ ਖੁੱਲ੍ਹ ਕੇ ਕਰ ਸਕਦੇ ਹਾਂ। ਸੋ ਮੇਰੇ ਵੱਲੋਂ ਤੇ ਐਸਜੀਆਰ ਦੀ ਪੂਰੀ ਟੀਮ ਵੱਲੋਂ ਇਸ ਇੰਟਰਨੈਸ਼ਨਲ ਯੋਗਾ ਡੇ ਦੀਆਂ ਸਾਰਿਆਂ ਨੂੰ ਹੀ ਮੁਬਾਰਕਾਂ। Thank you.